PARCHAM PUNJAB NEWS ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਬ੍ਰੇਕਿੰਗ ਨਿਊਜ਼, ਨਗਰ ਬੁਤਾਲਾ ਦੀ ਇੱਕ ਨੌਜਵਾਨ ਲੜਕੀ ਨੇ ਕੀਤੀ ਆਤਮ ਹੱਤਿਆ। ਪਿੰਡ ਦਾ ਹੀ ਲੜਕਾ ਕਰਦਾ ਸੀ ਤੰਗ ਪਰੇਸ਼ਾਨ, ਕੇਸ ਦਰਜ। ਕਸਬਾ ਢਿਲਵਾਂ ਦੇ ਨਜ਼ਦੀਕੀ ਪਿੰਡ ਬੁਤਾਲਾ, ਜ਼ਿਲ੍ਹਾ ਕਪੂਰਥਲਾ ਦੀ ਰਹਿਣ ਵਾਲੀ ਕਿਰਨਦੀਪ ਕੌਰ, ਉਮਰ ਤਕਰੀਬਨ 20 ਸਾਲ ਨੇ ਤੰਗ ਪਰੇਸ਼ਾਨ ਹੋ ਕੇ ਦਵਾਈ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ। ਮਿਲੀ ਜਾਣਕਾਰੀ ਅਨੁਸਾਰ ਕਿ ਉਸ ਨੂੰ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੇ ਹੀ ਪਿੰਡ ਦਾ ਲੜਕਾ, ਜਿਸ ਦਾ ਨਾਮ ਆਕਾਸ਼ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਅਤੇ ਮੈਂਟਲੀ ਤੌਰ ਤੇ ਬਹੁਤ ਹੀ ਤੰਗ ਅਤੇ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੋਂ ਤੰਗ ਆ ਕੇ ਉਹਨਾਂ ਦੀ ਲੜਕੀ ਨੇ ਦਵਾਈ ਖਾ ਕੇ ਖੁਦਕੁਸ਼ੀ ਕਰ ਲਈ ਹੈ। ਇਸ ਦੇ ਨਾਲ ਸੰਬੰਧਿਤ ਘਰਦਿਆਂ ਵੱਲੋਂ ਥਾਣਾ ਢਿਲਵਾਂ ਵਿਖੇ ਕੇਸ ਦਰਜ ਕਰਵਾ ਦਿੱਤਾ ਗਿਆ ਹੈ। ਲੜਕੀ ਦੇ ਘਰਦਿਆਂ ਵੱਲੋਂ ਆਕਾਸ਼ ਉੱਪਰ ਬਹੁਤ ਸੰਗੀਨ ਇਲਜ਼ਾਮ ਲਗਾਏ ਜਾ ਰਹੇ ਹਨ। ਹੁਣ ਪੂਰਾ ਪਿੰਡ ਅਤੇ ਲੜਕੀ ਦੇ ਘਰ ਦੇ ਰਿਸ਼ਤੇਦਾਰ ਸਭ ਇਕੱਠੇ ਹੋ ਕੇ ਥਾਣਾ ਢਿਲਵਾਂ ਵਿਖੇ ਇਨਸਾਫ ਦੀ ਮੰਗ ਕਰ ਰਹੇ ਹਨ। ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ, ਜਿੰਨੀ ਦੇਰ ਤੱਕ ਲੜਕੇ ਨੂੰ ਹਿਰਾਸਤ 'ਚ ਨਹੀਂ ਲਿਆ ਜਾਂਦਾ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਹ ਲੜਕੀ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ। ਮਾਤਾ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਂ ਆਸ਼ਾ ਰਾਣੀ।
ਹਾਂਜੀ, ਕਿਹੜਾ ਪਿੰਡ ਜੀ ਤੁਹਾਡਾ?
ਪਿੰਡ ਮੇਰਾ ਬਤਾਲਾ।
ਹਾਂਜੀ, ਅੱਜ ਤੁਸੀਂ ਢਿਲਵਾਂ ਥਾਣੇ ਦੇ ਵਿੱਚ ਆਏ ਹੋ, ਸਾਰੀ ਪਬਲਿਕ ਮੈਂ ਦੇਖ ਰਹੇ ਹਾਂ, ਕੀ ਕਾਰਨ ਆ ਤੁਹਾਡਾ ਥਾਣੇ ਆਉਣ ਦਾ, ਕੀ ਗੱਲਬਾਤ ਹੈਗੀ, ਦੱਸੋ ਸਾਰੀ।
ਹਾਂਜੀ, ਮੇਰੀ ਧੀ ਨੂੰ ਮੁੰਡਾ ਇੱਕ ਤੰਗ ਕਰਦਾ ਸੀ ਵਿਹੜੇ ਦਾ, ਬੜਾ ਪਰੇਸ਼ਾਨ ਕਰਦਾ ਸੀ, ਰਾਹ ਗਲੀਆਂ 'ਚ ਘੇਰਦਾ ਸੀ ਉਹਨੂੰ। ਉਹਨੇ ਹਾਰ ਕੇ ਦਵਾਈ ਖਾ ਕੇ ਮੁੱਕ ਗਈ।
ਪਰੇਸ਼ਾਨ ਹੋ ਕੇ ਉਹਨੇ ਖਾਧੀ।
ਖੁਦ ਪਰੇਸ਼ਾਨ ਹੋ ਕੇ ਮੁੱਕ ਗਈ ਉਤੋਂ।
ਕੀ ਨਾਮ ਸੀ ਤੁਹਾਡੀ ਬੇਟੀ ਦਾ, ਕਿੰਨੀ ਉਮਰ ਸੀ?
ਮੇਰੀ ਬੇਟੀ ਦਾ ਨਾਂ ਕਿਰਨਦੀਪ ਕੌਰ ਸੀ, 20 ਸਾਲ ਉਹਦੀ ਉਮਰ ਸੀ। ਹਾਂਜੀ।
ਤੇ ਜਦੋਂ ਤੁਹਾਡੀ ਬੇਟੀ ਨੇ ਆਤਮ ਹੱਤਿਆ ਕੀਤੀ, ਉਸ ਤੋਂ ਪਹਿਲਾਂ ਕੋਈ ਤੁਹਾਨੂੰ ਦੱਸਿਆ ਉਹਨੇ ਕਾਰਨ ਕੋਈ?
ਮੈਨੂੰ ਕੋਈ ਕਾਰਨ ਨਹੀਂ ਉਹਨੇ ਦੱਸਿਆ, ਗੁੰਮ ਸੁੰਮ ਹੀ ਰਹੀ, ਕੋਈ ਗੱਲ ਨਹੀਂ ਕੀਤੀ ਉਹਨੇ ਮੇਰੇ ਨਾਲ।
ਉਹਨੇ ਇੱਕੋ ਗੱਲ ਕਹੀ, ਮੈਨੂੰ ਤੰਗ ਕਰਦਾ।
ਪਤਾ ਨਹੀਂ ਕਿਹੜੀ ਧਮਕੀ ਦੇ ਦਿੱਤੀ ਉਹਨੇ ਇਦਾਂ ਦੀ ਜਿਹੜੀ ਮੇਰੀ ਧੀ ਨੇ ਆਤਮ ਹੱਤਿਆ ਕਰ ਲਈ।
ਮਤਲਬ ਤੁਹਾਡੀ ਬੇਟੀ ਨੇ ਤੁਹਾਨੂੰ ਉਸ ਲੜਕੇ ਬਾਰੇ ਦੱਸਿਆ ਸੀ ਪਹਿਲਾਂ?
ਹਾਂਜੀ, ਦੱਸਿਆ ਸੀ, ਮੰਮੀ ਬਹੁਤ ਪਰੇਸ਼ਾਨ ਆ, ਮੈਂ ਵਿਆਹ ਨਹੀਂ ਹੋਣ ਦੇਣਾ ਕਿਤੇ ਵੀ ਤੇਰਾ।
ਕਹਿੰਦਾ ਮੈਂ ਵਿਆਹ ਨਹੀਂ ਹੋਣ ਦੇਣਾ, ਵਿਆਹ ਨਹੀਂ ਹੋਣ ਦੇਣਾ, ਜਿੱਥੇ ਤੇਰਾ ਵਿਆਹ ਹੋਊ ਮੈਂ ਤੰਗ ਪਰੇਸ਼ਾਨ ਨਾ ਕਰਾਂ, ਤੇਰਾ ਤਲਾਕ ਕਰਨਾ, ਤੇਰੇ ਕੋਲ ਜੋ ਫੋਟੋ ਵੀਡੀਓ ਮੇਰੀਆਂ ਮੈਂ ਸਾਰੀਆਂ ਵਾਇਰਲ ਕਰਨੀਆਂ ਵਾਂ, ਜਾਂ ਤਾਂ ਮੇਰੇ ਨਾਲ ਵਿਆਹ ਕਰਾ, ਨਹੀਂ ਤੇ ਫਿਰ ਕਹਿੰਦਾ ਉਹਨੇ ਹਾਰ ਕੇ ਫਿਰ ਇਹਨਾਂ ਤੋਂ ਤੰਗ ਹੋ ਕੇ ਇੱਟਾਂ ਰੋੜੇ ਵੀ ਘਰ ਆਣ ਕੇ ਦਿਨ ਰਾਤ ਚਲਾਉਂਦਾ, ਸ਼ਰਾਬਾਂ ਪੀ ਕੇ ਗਾਲਾਂ ਕੱਢਦਾ ਰਿਸ਼ਤੇਦਾਰ
ਉੱਥੇ ਨਸ਼ਾ। ਹਾਂਜੀ, ਮਾਰਦੇ, ਗਲੀਆਂ 'ਚ ਗੇੜੇ
ਇਹਦਾ ਛੋਟਾ ਮੁੰਡਾ ਉਹਦੇ
ਸਾਰਿਆਂ ਦੇ।
ਕੱਢਦਾ ਰਿਹਾ।
ਵੱਟਾ ਵੱਜ ਚੱਲਾ ਸੀਗਾ,
ਹਾਂ,
ਕੋਠੇ ਤਾਂ ਨਹੀਂ, ਇਹ ਵੀ ਮੁੰਡਾ ਬਾਹਰ ਆ, ਇਹਦਾ ਘਰ ਵਾਲਾ ਵੀ ਬਾਹਰ ਆ, ਇਹ ਇਕੱਲੀ ਨੂੰਹ ਤੇ ਉਹ ਕੁੜੀ ਸੀ, ਤਿੰਨੇ ਘਰੇ ਬਸ।
ਕੋਠਿਆਂ ਦੇ ਵੱਟੇ ਮਾਰਦਾ ਸੀ।
ਉਹਨੇ ਇਹੋ ਹੀ ਫਾਇਦਾ ਉਠਾਇਆ ਵੀ ਮਾਂ
ਮੁੰਡੇ ਲੈ ਲੈ ਕੇ ਗਲੀ ਦੇ ਵਿੱਚ ਆਉਂਦਾ, ਕਦੀ
ਇਹਨਾਂ
ਬਿਮਾਰ ਰਹਿੰਦੀ
ਆਉਂਦਾ
ਤੋਂ ਤੰਗ
ਆ,
ਜਾਂਦਾ ਸੀਗਾ।
ਪਰੇਸ਼ਾਨ ਹੋ ਕੇ ਕਹਿੰਦਾ ਵਿਆਹ ਨਹੀਂ ਮੈਂ ਹੋਣ ਦੇਣਾ ਮੇਰੇ ਨਾਲ ਹੋਣ ਵਾਲਾ ਪਿੰਡ ਦੇ ਵਿੱਚ ਵਿਆਹ।
ਵੀ ਮਾਂ ਬਿਮਾਰ ਰਹਿੰਦੀ, ਮਾਂ ਨੇ ਕੀ ਕਰ ਲੈਣਾ, ਦੋਨੇ ਤਾਂ ਬਾਹਰ ਵਾ।
ਇਹਨਾਂ ਨੂੰ ਵੀ ਉਹਨਾਂ ਨੇ ਸ਼ਰੇਆਮ ਕਿਹਾ ਸੀਗਾ ਵੀ ਮੈਂ ਕਰਾਉਣਾ ਵਿਆਹ,
ਹਾਂ,
ਕੀ
ਤੇ ਧਮਕੀਆਂ ਦਿੰਦਾ ਸੀ ਇਹਨਾਂ ਨੂੰ।
ਮੈਨੂੰ ਵੀ ਧਮਕੀਆਂ ਦਿੰਦਾ।
ਲੜਕੇ ਦਾ ਕੀ ਨਾਮ ਆ, ਕਿੱਥੇ ਦਾ ਰਹਿਣ ਵਾਲਾ ਹੈ?
ਪਿੰਡ ਬਤਾਲੇ ਦਾ।
ਆਕਾਸ਼ ਮੁੰਡਾ ਵਾ ਪਿੰਡ ਬਤਾਲੇ ਦਾ।
ਯਾਰ ਕਿਹੜਾ ਗੱਲ ਕਰ।
ਹਾਂਜੀ, ਪਿੰਡ ਦਾ ਹੀ
ਅਸੀਂ ਤੁਹਾਡੇ ਪਿੰਡ ਦਾ ਹੀ ਹੈ?
ਪਿੰਡ ਦਾ ਹੀ ਮੁੰਡਾ ਵਾ।
ਮੁੰਡਾ ਵਾ। ਹਾਂਜੀ, ਬਤਾਲੇ ਦਾ ਹੀ ਆ।
ਇਹਦੇ ਨਾਲ ਸੰਬੰਧਿਤ ਤੁਸੀਂ ਕੋਈ ਪਰਚਾ, ਕੋਈ ਦਰਖਾਸਤ ਦਿੱਤੀ ਢਿਲਵਾਂ ਥਾਣੇ?
ਨਹੀਂ, ਪਹਿਲਾਂ ਨੀ ਦਿੱਤੀ, ਹੁਣ ਦਿੱਤੀ।
ਕੱਲ ਦਾ ਪਰਚਾ ਕੱਟਿਆ ਵਾ ਕੱਲ।
ਕੱਲ ਦਾ ਪਰਚਾ ਕੱਟਿਆ ਹੋਇਆ।
ਸੁਣਵਾਈ ਨਹੀਂ ਕਰਨ ਦੇ।
ਹਾਂ,
ਤੇ ਕੀ ਚਾਹੁੰਦੇ ਹੋ ਤੁਸੀਂ ਹੁਣ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਚਾਹੁੰਦੇ ਆ ਵੀ ਇਹਨਾਂ ਨੂੰ ਇਨਸਾਫ ਮਿਲੇ, ਪਿੰਡ ਸਾਰਾ ਨਾਲ ਆ ਸਾਰਾ, ਦੇਖੋ ਇਨਸਾਫ ਮਿਲੇ, ਕੁੜੀ ਨੂੰ ਇਨਸਾਫ ਮਿਲੇ।
ਇਹ ਇਨਸਾਫ ਮਿਲੇ।
ਮੁੰਡੇ ਦੇ ਪਿਓ ਨੂੰ ਫੜ ਕੇ ਲਿਆਂਦਾ ਵਾ, ਮੁੰਡੇ ਨੂੰ ਹਾਜ਼ਰ ਕਰਨਾ ਹੀ, ਓਨਾ ਚਿਰ ਕੁੜੀ ਦਾ ਸੰਸਕਾਰ ਨਹੀਂ ਕਰਨਾ। ਅਸੀਂ ਜਮਾਂ ਰੱਖਣੀ ਓਨਾ ਚਿਰ ਕੁੜੀ, ਜਿੰਨਾ ਚਿਰ ਉਹ ਮੁੰਡਾ ਨਹੀਂ ਪੇਸ਼ ਹੁੰਦਾ, ਉਹਨਾਂ ਦੇ ਤਿੰਨੇ ਟੱਬਰ ਦੇ ਜੀ ਨਹੀਂ ਇੱਥੇ ਪੇਸ਼ ਹੁੰਦੇ। ਹਾਂ, ਮਾਂ ਨੂੰ ਲਿਆਉਣ, ਪਿਓ ਨੂੰ, ਪਿਓ ਤਾਂ ਇੱਥੇ ਹੀ ਆ, ਮੁੰਡਾ ਵੀ ਲਿਆਉਣ, ਪੇਸ਼ ਕਰਾਉਣ।
ਮਾਂ ਨੂੰ ਲਿਆਉਣਾ ਪੇ ਤਾਂ ਇੱਥੇ ਆ।
ਉਹ ਕਹਿੰਦੇ ਅਸੀਂ ਪਤਾਲ ਦੇ ਵਿੱਚ ਲੁਕੋਇਆ ਵਾ ਮੁੰਡਾ, ਜਿੱਥੋਂ ਮਰਜ਼ੀ ਇਹ ਲੱਭ ਲੈਣ, ਲੱਭ ਨਹੀਂ ਸਕਦਾ।
ਨਵਾਂ ਮੁੰਡਾ ਕਹਿੰਦਾ ਸੀ ਤੈਨੂੰ ਜਿੱਥੋਂ ਮਰਜ਼ੀ ਲੱਭ
ਧਮਕੀਆਂ ਦਿੰਦੇ ਤਾਂ ਵੀ ਕੋਈ ਤੁਹਾਨੂੰ ਡਰ ਨਹੀਂਗਾ। ਇਹਨਾਂ ਦੀ ਕੁੜੀ ਮੁੱਕ ਗਈ, ਘਰ ਉੱਜੜ ਗਿਆ।
ਉੱਜੜ ਗਿਆ।
ਮੁੰਡਾ ਪੇਸ਼ ਕਰਨ ਥਾਣੇ ਵਾਲੇ ਲਿਆਉਣ, ਅਸੀਂ ਸੰਸਕਾਰ ਕਰਾਂਗੇ, ਨਹੀਂ ਤਾਂ ਫਿਰ ਅਸੀਂ ਧਰਨਾ ਲਾਵਾਂਗੇ।
ਚਾਚਾ, ਸਾਡੀ ਨਹੀਂ ਸੁਣਵਾਈ ਸੁਣਦਾ ਪਿਆ ਨਾ ਭਾਜੀ, ਆਪਾਂ 100 ਨੰਬਰ ਤੇ ਫੋਨ ਲਾ ਲੈਣੇ ਭਾਜੀ।
ਫਿਰ ਜਿੱਥੋਂ ਤਾਈਂ ਸਾਡੇ ਕੋਲ ਜਾਊ, ਤਾਂ ਤੇ ਚੰਡੀਗੜ੍ਹ ਤੋਂ ਲੈ ਕੇ ਜਿੱਥੇ ਤਾਈਂ ਸਾਡੀ ਗੱਲਬਾਤ ਹੋਊਗੀ, ਅਸੀਂ ਜਾਵਾਂਗੇ, ਪਰ ਲਾਸ਼ ਦਾ ਸੰਸਕਾਰ ਨਹੀਂ ਕਰਨਾ ਓਨਾ ਚਿਰ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਉਹਨਾਂ ਚਿਰ ਭਾਜੀ ਅਸੀਂ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਮੁੰਡਾ ਪੇਸ਼ ਨਹੀਂ ਹੁੰਦਾ ਇੱਥੇ।
ਨਹੀਂ ਤੇ ਫਿਰ ਨਿਹੰਗ ਸੱਦਾਂਗੇ ਆਪਾਂ, ਸਿੱਧੀ ਗੱਲ।
ਢਿਲਵਾਂ ਪੁਲਿਸ ਨੂੰ ਤੁਸੀਂ ਜਦੋਂ ਪਰਚਾ ਦਿੱਤਾ, ਕੀ ਗੱਲਬਾਤ ਕੀ ਜਾਂ ਕੀ ਦੱਸਿਆ ਉਹਨਾਂ ਨੇ ਢਿਲਵਾਂ ਪੁਲਿਸ ਨੂੰ ਕੀ?
ਆਂਦੇ ਕੋਈ
ਇਹਨਾਂ ਨੇ ਕਿਹਾ ਵਾ ਵੀ ਅਸੀਂ ਮੁੰਡੇ ਦੇ ਪਿਓ ਨੂੰ ਫੜ ਕੇ ਲਿਆਂਦਾ ਵਾ, ਬਾਕੀ ਉਹਨਾਂ ਦਾ ਪਰਿਵਾਰ ਜਿੱਥੇ ਕਿੱਥੇ ਹੈਗਾ ਤੁਸੀਂ ਸਾਨੂੰ ਦੱਸੋ, ਅਸੀਂ ਫੜਨ ਜਾਂਦੇ ਆ। ਕੀ ਮਤਲਬ?
ਫੜ ਕੇ ਲਿਆਉਣਾ, ਅਸੀਂ ਦੱਸਣਾ, ਫੜ ਕੇ ਲਿਆਉਣਾ, ਅਸੀਂ ਥੋੜੀ ਉਹਨੂੰ ਫੜ ਕੇ ਲਿਆਉਣਾ।
ਅਸੀਂ ਦੱਸੀਏ ਇਹਨਾਂ ਨੂੰ ਵੀ ਕਿੱਥੇ ਆ ਲੁਕਿਆ, ਕਿੱਥੇ ਜਾ ਕੇ ਫੜ ਕੇ ਲਿਆਉਣਾ। ਇਹਨਾਂ ਨੇ ਫੜ ਕੇ ਲਿਆਉਣਾ ਕਿ ਅਸੀਂ ਲਿਆਉਣਾ? ਤੇ ਸਾਨੂੰ ਕਾਨੂੰਨ ਦੀ ਕੀ ਮਦਦ ਹੋਈ?
ਹਾਂ, ਫੜ ਕੇ ਲਿਆਉਣਾ।
ਆਹੋ, ਕਾਨੂੰਨ ਦੀ ਕੀ ਮਦਦ ਹੋਈ ਸਾਨੂੰ ਜੇ ਅਸੀਂ ਜਾ ਕੇ ਇਹਨਾਂ ਨੂੰ ਦੱਸੀਏ ਵੀ ਕਿੱਥੇ ਆ ਉਹ ਕਿੱਥੇ ਨਹੀਂ? ਲੱਭ ਕੇ ਲਿਆਉਣਾ ਇਹਨਾਂ ਨੇ।
ਜਦੋਂ ਲੜਕਾ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਤੰਗ ਪਰੇਸ਼ਾਨ ਕੁੜੀ ਨੂੰ ਕਰਦਾ ਸੀ,
ਆਹੋ,
ਹਾਂਜੀ।
ਤੁਸੀਂ ਉਦੋਂ ਕਿਉਂ ਨਹੀਂ ਕੋਈ ਕੰਪਲੇਨ ਦਰਜ ਕਰਵਾਈ?
ਉਸ ਸਰਪੰਚ ਨੂੰ ਪੰਚਾਇਤਾਂ ਚ ਦੱਸਿਆ, ਸਮਝਾਇਆ ਸੀ, ਨਹੀਂ ਸਮਝਿਆ,
ਪੰਚਾਇਤਾਂ ਵਿੱਚ ਹੋਇਆ ਵਾ, ਬਥੇਰੀ ਵਾਰੀ, ਦੋ ਚਾਰ ਵਾਰੀ ਝਗੜਾ ਵੀ ਹੋਇਆ ਵਾ, ਸਮਝਾਇਆ, ਨਹੀਂ ਸਮਝਿਆ, ਨਹੀਂ ਸਮਝਿਆ।
ਭਾਜੀ, ਦੋ ਤਿੰਨ ਵਾਰੀ ਸਮਝਾਇਆ ਸੀ, ਪਰ ਇੱਕ ਵਾਰੀ ਵੀ ਨਹੀਂ ਸਮਝਿਆ ਉਹ।
ਨਹੀਂ ਸਮਝ, ਉਹ ਨਹੀਂ ਸਮਝਿਆ।
ਉਹ ਗਾੜੀਆਂ ਗਾੜੀਆਂ ਇਹੋ ਗੱਲਾਂ ਕਰਦੇ, ਤੁਸੀਂ ਆਪਣੀ ਕੁੜੀ ਨੂੰ ਸਮਝਾਓ, ਕੁੜੀ ਨੂੰ ਸਮਝਾਓ, ਮੁੰਡੇ ਨੂੰ ਨਹੀਂ ਸਮਝਾਉਣਾ।
ਮੁੜ ਮੁੜ ਕੇ ਉਹੀ ਕੰਮ ਕਰਦਾ ਰਿਹਾ ਜੀ।
ਉਹ ਤਾਂ ਸਿਰਫ ਤੁਹਾਡਾ ਪੰਚਾਇਤ ਦੇ ਵਿੱਚ ਹੀ ਫੈਸਲਾ ਹੋਇਆ ਸੀ।
ਹਾਂਜੀ,
ਇਹ ਨਹੀਂ ਦੱਸਣਾ ਕਿ
ਕੋਈ ਗੱਲਬਾਤ ਨਹੀਂ ਹੋਈ।
ਹੋਇਆ ਸੀ ਪੰਚਾਇਤ ਸੀ।
ਇਹ ਵੀ ਦੱਸਣਾ ਖੰਡੇ ਲੈ ਕੇ ਆਉਂਦਾ, ਖੰਡੇ।
ਭਾਜੀ, ਇੱਥੇ ਗੱਲ ਕੀਤੀ, ਜੋ ਗੱਲ ਕੀਤੀ ਅਸੀਂ ਇੱਥੇ ਕੀਤੀ।
ਹਾਂ।
ਖੰਡੇ ਲੈ ਕੇ ਆਉਂਦਾ, ਧਮਕੀਆਂ ਦਿੰਦਾ, ਕਦੀ ਕਿਸੇ ਮੁੰਡੇ ਨੂੰ ਫੋਨ ਕਰਦਾ, ਕਦੀ ਕਿਸੇ ਮੁੰਡੇ ਨੂੰ ਫੋਨ ਕਰਦਾ ਤੇ ਗਲੀ ਦੇ ਵਿੱਚ ਮੁੰਡੇ ਲੈ ਲੈ ਕੇ ਆਉਂਦਾ ਵਾ।
ਨਾਲੇ ਧਮਕੀਆਂ ਵੀ ਭਾਜੀ ਦਿੰਦਾ ਫੋਨ ਤੇ ਲਾ ਕੇ।
ਕੁੜੀ ਨੇ ਅੰਤ ਤੇ ਆਣ ਕੇ ਦਵਾਈ ਖਾਧੀ ਆ, ਤੰਗ ਪਰੇਸ਼ਾਨ ਹੋ ਕੇ।
ਪਰੇਸ਼ਾਨ ਹੋ ਕੇ, ਤੰਗ ਹੋ ਕੇ ਦਵਾਈ ਖਾਧੀ, ਦੁਖੀ ਹੋ ਕੇ ਮੇਰੀ ਧੀ ਨੇ ਦਵਾਈ ਖਾਧੀ।
ਦੁਖੀ ਹੋ ਕੇ ਇਹਨੇ ਖਾਧੀ ਆ।
ਕੱਪੜੇ ਸਿੱਖਣੇ ਸੀ ਲਈ, ਕੁੜੀ ਦੇ ਮਗਰ ਜਾਂਦਾ ਰਿਹਾ ਹੈ, ਮਗਰ ਜਾਂਦਾ ਰਿਹਾ।
ਮਗਰ ਜਾਂਦਾ ਰਿਹਾ।
ਮੈਂ ਖੁਦ ਆਪ ਮਗਰ ਗਈ ਉਹਦੇ।
ਰਾਵਾਂ 'ਚ ਜਾ ਜਾ, ਜਿੱਥੇ ਜਾਂਦੀ ਕੁੜੀ ਮਗਰ ਜਾ ਜਾ ਕੇ ਘੇਰਦਾ ਸੀਗਾ।
ਆਹੋ, ਮੈਂ ਖੁਦ ਮਗਰ ਗਈ ਜਦੋਂ ਕੁੜੀ ਦੇ ਮਗਰ ਗਿਆ। ਆਹੋ, ਅਸੀਂ ਉਹ ਵੀ ਹਟਾ ਲਈ।
ਉਹ ਕਹਿਣੇ ਇਹਨਾਂ ਨੂੰ।